ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਜਦੋਂ ਵੀ ਅਸੀਂ ਪੰਜਾਬ ਤੋਂ ਦਿੱਲੀ ਵੱਲ ਜਾਂਦੇ ਹਾਂ, ਦਿੱਲੀ ਤੋਂ ਪੰਜਾਬ ਵੱਲ ਆਉਂਦੇ ਹਾਂ, ਤਾਂ ਇੱਕ ਢਾਬਾ ਹੈ ਜੋ ਬਹੁਤ ਹੀ ਮਸ਼ਹੂਰ ਹੈ, ਸੁਖਦੇਵ ਢਾਬਾ। ਪਰ ਸੁਖਦੇਵ ਢਾਬੇ ਦੇ ਉੱਤੇ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗੁੰਡਾਗਰਦੀ ਸਾਹਮਣੇ ਆਉਣ ਲੱਗ ਪਈ ਹੈ। ਹਾਲ ਹੀ ਦੇ ਵਿੱਚ ਇੱਕ ਸਿੱਖ ਦੇ ਨਾਲ ਬਹੁਤ ਹੀ ਅਸ਼ਲੀਲ ਭਾਸ਼ਾ ਦੇ ਵਿੱਚ ਵਰਤੀਰਾ ਕੀਤਾ ਗਿਆ, ਜਿਸ ਨੇ ਲਾਈਵ ਹੋ ਕੇ ਸਾਰੀ ਦੀ ਸਾਰੀ ਦਾਸਤਾਨ ਦੱਸੀ। ਅਤੇ ਸਾਡਾ ਫਰਜ਼ ਬਣਦਾ ਹੈ ਕਿ ਇਹ ਹਰਿਆਣੇ ਦੇ ਘੋੜੂਆਂ ਨੂੰ, ਜਿਹਨਾਂ ਨੂੰ ਅਸੀਂ ਆਂਦੇ ਜਾਂਦਿਆਂ ਡਾਲਰ ਦੇ ਦੇ ਕੇ, ਨੋਟ ਦੇ ਦੇ ਕੇ ਇਸ ਕਾਬਿਲ ਬਣਾ ਦਿੱਤਾ ਹੈ ਕਿ ਅੱਜ ਉਹ ਵੱਡੇ ਵੱਡੇ ਇੰਪਾਇਰ ਖੜੇ ਕਰ ਗਏ ਨੇ, ਜੇਕਰ ਉਹ ਸਿੱਖਾਂ ਦੀ ਸੁਰੱਖਿਆ ਨਹੀਂ ਕਰ ਸਕਦੇ, ਉਹਨਾਂ ਦਾ ਮਾਣ ਸਨਮਾਨ ਨਹੀਂ ਕਰ ਸਕਦੇ, ਸਾਡਾ ਉੱਥੇ ਜਾਣ ਦਾ ਕੋਈ ਮਤਲਬ ਨਹੀਂ ਬਣਦਾ। ਤੇ ਜੇਕਰ ਫਿਰ ਵੀ ਅਸੀਂ ਉੱਥੇ ਜਾਂਦੇ ਹਾਂ ਤਾਂ ਕਿਤੇ ਨਾ ਕਿਤੇ ਅਸੀਂ ਆਪ ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ, ਆਪਣੀ ਕੌਮ ਨੂੰ ਧੋਖਾ ਦੇ ਰਹੇ ਹਾਂ। ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਆਖਿਰ ਇਸ ਵੀਰ ਦੇ ਨਾਲ ਕੀ ਵਾਪਰਿਆ ਇਸ ਸੁਖਦੇਵ ਢਾਬੇ ਦੇ ਵਿੱਚ।
ਹਾਂਜੀ ਵੀਰ ਜੀ, ਆਹ ਸੁਖਦੇਵ ਢਾਬਾ, ਆਹ ਖੜਾ ਬੰਦਾ ਮੇਨ ਮੈਨੇਜਰ, ਠੀਕ ਹੈ ਜੀ। ਅਸੀਂ ਚੰਡੀਗੜ੍ਹ ਤੋਂ ਆਏ ਆ ਸੁਖਦੇਵ ਦੇ ਢਾਬੇ ਤੇ ਰੁਕੇ ਖਾਣਾ ਖਾਣ ਵਾਸਤੇ। ਆਹ ਦੇਖ ਲਓ ਸਾਰਾ ਸੁਖਦੇਵ ਢਾਬਾ। ਸੁਖਦੇਵ ਨੇ ਇੱਥੇ ਪਾਰਕਿੰਗ ਦੇ ਵਿੱਚ ਗੱਡੀਆਂ ਬਿਠਾਈਆਂ, ਗੱਡੀ ਵਾਲੇ ਬੈਠੇ ਹਰਿਆਣਵੀ ਘੋੜੂ ਜਿਹੜੇ ਚਾਰ ਬੈਠੇ ਪੀ ਰਹੇ ਸੀ ਸ਼ਰਾਬਾਂ, ਸ਼ਰਾਬਾਂ ਪੀ ਰਹੇ ਸੀਗੇ। ਜਦੋਂ ਮੈਂ ਖਾਣਾ ਖਾ ਕੇ ਕੋਲ ਦੀ ਨਿਕਲਿਆ, ਇੱਥੋਂ ਵਾਕ ਕਰਦਾ ਤੁਰਿਆ ਗਿਆ ਇੱਧਰ ਨੂੰ, ਮੈਂ ਉਹ ਮੈਨੂੰ ਦੇਖ ਕੇ ਬੋਲੇ ਮੈਨੂੰ, ਆ ਜਿਹੜੇ ਸਿਕਿਉਰਿਟੀ ਵਾਲੇ ਖੜੇ ਆ ਮੂੰਹ ਘੁਮਾਉਂਦੇ ਇੱਧਰ ਨੂੰ, ਆ ਸਾਰੇ ਇੱਧਰ ਬਾਂਦਰਾਂ ਵਾਂਗੂ ਪਰੇ ਨੂੰ ਚੱਕ ਕੇ ਮੂੰਹ ਤੁਰ ਗਏ। ਮੈਂ ਜਾ ਕੇ ਸੁਖਦੇਵ ਦਾ ਨੰਬਰ ਮੰਗਿਆ, ਕਿਸੇ ਨੇ ਸੁਖਦੇਵ ਦਾ ਨੰਬਰ ਨਹੀਂ ਦਿੱਤਾ। ਬੌਂਸਰ ਉਹਨਾਂ ਦੇ ਆਏ, ਬੌਂਸਰ, ਓਏ ਬੌਂਸਰ ਨੇ ਆ ਕੇ ਉਹਨਾਂ ਨੂੰ ਜੱਫੀਆਂ ਪਾ ਕੇ ਖੜ ਗਏ। ਇਹਦਾ ਮਤਲਬ ਇਹਨੇ ਬੌਂਸਰਾਂ ਦੇ ਉਹ ਬੰਦੇ ਜਾਣ ਪਛਾਣ ਦੇ ਬੰਦੇ ਸੀਗੇ ਉਹ, ਠੀਕ ਹੈ ਜੀ। ਉਹਨਾਂ ਨੇ ਉਹ ਟੂ the point ਨਹੀਂ ਉਹਨਾਂ ਨੇ ਬੋਲੇ, ਜੱਫੀਆਂ ਪਾ ਕੇ ਗੱਡੀ ਚਕਾ ਕੇ ਬਾਹਰ ਤੋਰਤੀ ਵੀ ਪੰਜਾਬ ਦੇ ਬੰਦੇ ਬਹੁਤ ਅੱਗੇ, ਸਾਡੇ ਢਾਬੇ ਦਾ ਮਾਹੌਲ ਨਾ ਖਰਾਬ ਹੋ ਜੇ। ਇਹ ਆ ਸੁਖਦੇਵ ਢਾਬੇ ਦੇ ਬੰਦੇ, ਆ ਬੰਦਾ ਮੈਨੇਜਰ ਆ ਤੁਹਾਡਾ ਇਹ। ਮੈਂ ਮੰਗਿਆ ਸੁਖਦੇਵ ਦਾ ਨੰਬਰ, ਮੈਨੂੰ ਕਿਸੇ ਨੇ ਸੁਖਦੇਵ ਦਾ ਨੰਬਰ ਨਹੀਂ ਦਿੱਤਾ। ਇਹ ਸੁਖਦੇਵ ਦੇ ਢਾਬੇ ਤੇ ਸਾਡੇ ਨਾਲ ਗਾਲੀ ਗਲੋਚ ਹੋਈ ਆ, ਬਹੁਤ ਸਾਡੇ ਨਾਲ ਬਦਤਮੀਜ਼ੀ ਕੀਤੀ ਗਈ ਆ, ਜਿਹੜਾ ਕਿ ਹੋਟਲ ਵੱਲੋਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਮਿਲ ਜੁਲ ਕੇ ਉਹਨਾਂ ਦੀ ਗੱਡੀ ਬੰਦਿਆਂ ਨੇ ਤੋੜ ਦਿੱਤੀ ਉਹਨਾਂ ਨੇ। ਇਹ ਮੇਰੀ ਵੀਡੀਓ ਸਾਰੇ ਮੇਰੇ ਵੀਰ ਗਰੁੱਪਾਂ ਵਿੱਚ ਪਾਓ, ਇਹ ਸੁਖਦੇਵ ਦੇ ਢਾਬੇ ਦਾ ਜਲੂਸ ਕੱਢੋ ਵੀ ਸਾਡੀ ਇਹਨਾਂ ਨੇ ਇਨਸਲਟ ਕਰਵਾਈ ਇੱਥੇ। ਅਸੀਂ ਪੰਜਾਬ ਦੇ ਬੰਦੇ ਗੱਡੀਆਂ ਲੈ ਕੇ ਇੱਥੇ ਆਏ ਆ, ਹਰਿਆਣਵੀ ਘੋੜੂਆਂ ਨੂੰ ਬਿਠਾ ਕੇ ਪਿਲਾ ਪਿਲਾ ਰਹੇ ਆ ਸ਼ਰਾਬ, ਇੱਥੇ ਸ਼ਰਾਬ ਪਿਲਾ ਰਹੇ ਆ ਤੇ ਉਹ ਬੰਦੇ ਸਾਨੂੰ ਗਾਲਾਂ ਕੱਢ ਰਹੇ ਆ। ਇਹ ਆ ਹਰਿਆਣਵੀ ਆਹ ਬੰਦਾ ਮੈਨੇਜਰ ਆ ਸੁਖਦੇਵ ਢਾਬੇ ਦਾ, ਆਹ ਬੰਦਾ ਸੁਖਦੇਵ ਢਾਬੇ ਦਾ ਮੈਨੇਜਰ ਆ। ਇਹ ਤੋਂ ਨੰਬਰ ਮੰਗਿਆ ਮੈਂ, ਨੰਬਰ ਨਹੀਂ ਦਿੱਤਾ ਇਸ ਬੰਦੇ ਨੇ ਮੈਨੂੰ। ਇਹ ਮੇਰੇ ਵੀਡੀਓ ਸਾਰੇ ਗਰੁੱਪਾਂ ਦੇ ਵਿੱਚ ਪਾਓ, ਇਹ ਸੁਖਦੇਵ ਢਾਬੇ ਦਾ ਇਹ ਹਾਲ ਆ ਇੱਥੇ।
ਜੀ ਹਾਂ, ਇਸ ਤੋਂ ਪਹਿਲਾਂ ਵੀ ਸੋਨੀਪਤ ਤੇ ਪਾਣੀਪਤ ਦੇ ਵਿੱਚ ਮੌਜੂਦ ਇੱਕ ਢਾਬੇ ਦੀ ਵੀਡੀਓ ਅਸੀਂ ਨਸ਼ਰ ਕੀਤੀ ਸੀ, ਜਿੱਥੇ ਗੱਡੀਆਂ ਖੜੀਆਂ ਕਰਦੇ ਹੀ ਗੱਡੀਆਂ ਦੇ ਵਿੱਚੋਂ ਚੀਜ਼ਾਂ ਚੋਰੀ ਕਰ ਲਿੱਤੀਆਂ ਜਾਂਦੀਆਂ ਸੀ, ਉਹ ਵੀ ਢਾਬੇ ਤੇ ਚੋਰਾਂ ਦੀ ਮਿਲੀ ਭੁਗਤ ਦੇ ਨਾਲ ਹੀ। ਕੁਝ ਉਸ ਤੋਂ ਕਿਤੇ ਜ਼ਿਆਦਾ ਬੱਤਰ ਇਸ ਢਾਬੇ ਦੇ ਵਿੱਚ ਹੋ ਰਿਹਾ ਹੈ, ਕਿਉਂਕਿ ਉੱਥੇ ਤਾਂ ਸਿਰਫ ਚੋਰੀ ਹੋ ਰਹੀ ਸੀ, ਇੱਥੇ ਤਾਂ ਚੋਰੀ ਵੀ ਹੈ ਤੇ ਸੀਨਾ ਜ਼ੋਰੀ ਵੀ ਹੈ। ਤੇ ਜੋ ਬਾਊਂਸਰਸ ਆ ਕੇ ਖੜਦੇ ਨੇ ਨਾਲ, ਉਹ ਬਾਊਂਸਰਸ ਵੀ ਕੁਝ ਨਹੀਂ ਕਰਦੇ। ਜੋ ਸਿੰਘ ਦੀ ਬੇਇੱਜ਼ਤੀ ਕਰਕੇ ਗਏ, ਸਿੰਘ ਦਾ ਮਜ਼ਾਕ ਉਡਾ ਕੇ, ਖਿੱਲੀ ਉਡਾ ਕੇ ਗਏ ਨੇ, ਮਾੜੀਆਂ ਗਾਲਾਂ ਕੱਢ ਕੇ ਗਏ ਨੇ, ਭੱਦੀ ਸ਼ਬਦਾਵਲੀ ਵਰਤ ਕੇ ਗਏ ਨੇ, ਉਹ ਬਾਊਂਸਰਸ ਵੀ ਉਹਨਾਂ ਦੇ ਨਾਲ ਹੀ ਹੱਸਦੇ ਹੋਏ ਸਿੱਖਾਂ ਨੂੰ ਦੰਦੀਆਂ ਚੰਘਾ ਰਹੇ ਨੇ। ਤਾਂ ਫਿਰ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਬੀਤੇ ਦਿਨੀ ਹਰਿਆਣੇ ਦੇ ਵਿੱਚ ਹੀ ਬਤਸੋਈ ਪਿੰਡ ਦੀ ਘਟਨਾ ਤੁਹਾਨੂੰ ਯਾਦ ਹੀ ਹੋਵੇਗੀ, ਜਿੱਥੇ ਘੱਟ ਗਿਣਤੀ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਇੱਕ ਸਿੰਘ ਸ਼ਹੀਦ ਹੋਇਆ। ਤੇ ਅਗਰ ਅਜੇ ਵੀ ਤੁਹਾਨੂੰ ਕੁਝ ਯਾਦ ਨਹੀਂ ਆਂਦਾ, ਜੇ ਅਜੇ ਵੀ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਅਜਿਹੇ ਘਟੀਆ ਢਾਬਿਆਂ ਤੇ ਜਾਣਾ ਚਾਹੀਦਾ ਹੈ, ਤਾਂ ਤੁਸੀਂ ਜਾ ਸਕਦੇ ਹੋ। ਬਾਕੀ ਹੋਰ ਤੁਸੀਂ ਕੀ ਸੋਚਦੇ ਹੋ ਇਸ ਸਾਰੇ ਮਸਲੇ ਬਾਰੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਸਾਰੀ ਸੰਗਤ ਨੂੰ ਪਤਾ ਲੱਗ ਸਕੇ ਕਿ ਆਖਿਰ ਅਜਿਹੇ ਢਾਬਿਆਂ ਦੇ ਉੱਤੇ ਚੱਲ ਕੀ ਰਿਹਾ ਹੈ ਅਤੇ ਸਿੱਖਾਂ ਦੇ ਨਾਲ ਇਹ ਕਿੱਦਾਂ ਵਰਤੀਰਾ ਕਰਦੇ ਨੇ, ਤਾਂ ਜੋ ਕੋਈ ਹੋਰ ਸਿੰਘ ਅਜਿਹੀ ਘਟਨਾ ਦਾ ਸ਼ਿਕਾਰ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।